ਹੈਲੋ ਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Roj Navi Charcha channel ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਮੈਂ ਤੁਹਾਡੇ ਵਾਸਤੇ ਇੱਕ ਬਹੁਤ ਹੀ ਛੋਟੀ ਜਿਹੀ ਵੀਡੀਓ ਲੈ ਕੇ ਆਈ ਹਾਂ। ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਵੀਡੀਓ ਦੇ ਵਿੱਚ ਕੀ ਦਿਸ ਰਿਹਾ ਹੈ। ਵੀਡੀਓ ਦੇ ਵਿੱਚ ਸ਼ਿਮਲਾ ਮਿਰਚੀ ਦਿਸ ਰਹੀ ਹੈ। ਦੇਖੋ ਜੀ, ਨਾਰਮਲ ਸ਼ਿਮਲਾ ਮਿਰਚੀ ਹੈ ਜਿਹੜੀ ਕਿ ਆਪਾਂ ਨੂੰ ਜਗ੍ਹਾ ਜਗ੍ਹਾ ਦੇ ਹਿਸਾਬ ਨਾਲ ਛੋਟੀ ਸ਼ਹਿਰਾਂ ਜਾਂ ਪਿੰਡਾਂ ਦੇ ਵਿੱਚ ਸਸਤੀ ਮਿਲ ਜਾਂਦੀ ਹੈ। ਤਾਂ ਇਹੀ ਸ਼ਿਮਲਾ ਮਿਰਚੀ ਹੈ ਜਿਹੜੀ ਆਪਾਂ ਜਦੋਂ ਕਿਸੇ ਵੱਡੇ ਸ਼ਹਿਰ ਦੇ ਵਿੱਚ ਰਹਿੰਦੇ ਹਾਂ ਅਤੇ ਉੱਥੇ ਆਪਾਂ ਨੂੰ ਮਹਿੰਗੀ ਵੀ ਮਿਲਦੀ ਹੈ। ਜਿਵੇਂ ਕਿ ਅਗਰ ਛੋਟੀ ਜਗ੍ਹਾ 'ਤੇ ਦੇਖਿਆ ਜਾਏ ਤਾਂ ਤੀਹ ਰੁਪਏ, ਵੀਹ ਰੁਪਏ ਕਿੱਲੋ ਜਾਂ ਚਾਲੀ ਰੁਪਏ ਕਿੱਲੋ ਵੀ ਮਿਲ ਜਾਂਦੀ ਹੈ। ਅਗਰ ਵੱਡੇ ਸ਼ਹਿਰਾਂ ਦੇ ਵਿੱਚ ਦੇਖਿਆ ਜਾਏ ਤਾਂ ਪੰਜਾਹ ਸੱਠ ਰੁਪਏ ਕਿੱਲੋ ਮਿਲਦੀ ਹੈ, ਅੱਸੀ ਰੁਪਏ ਕਿੱਲੋ ਵੀ ਮਿਲਦੀ ਹੈ, ਵੀਹ ਰੁਪਏ ਪਾਈਆ ਦੇ ਹਿਸਾਬ ਨਾਲ ਵੀ ਮਿਲਦੀ ਹੈ, ਠੀਕ ਹੈ। ਅਤੇ ਇਸ ਮਿਰਚੀ ਦਾ ਰਾਜ਼ ਜੋ ਮੈਂ ਦੱਸ ਰਹੀ ਹਾਂ ਕਿ ਇਹ ਮਿਰਚੀ ਜਿਹੜੀ ਹੈ ਇਹ ਆਪਾਂ ਨੂੰ ਮਿਲ ਜਾਂਦੀ ਹੈ, ਚਲੋ ਵੱਡੇ ਸ਼ਹਿਰ ਦੇ ਵਿੱਚ ਵੀ ਗੱਲ ਕਰੀਏ ਤਾਂ ਅੱਸੀ ਕੁ ਰੁਪਏ ਦੇ ਅੰਦਰ ਬਾਹਰ ਆਪਾਂ ਨੂੰ ਮਿਰਚੀ ਮਿਲ ਜਾਂਦੀ, ਠੀਕ ਹੈ। ਇਹ ਹਰੀ ਮਿਰਚੀ ਹੈ। ਤਾਂ ਜੇ ਆਪਾਂ ਲਾਲ ਮਿਰਚ ਲੈਣ ਜਾਈਏ, ਇਹਦੇ ਵਿੱਚ ਲਾਲ ਅਤੇ ਪੀਲੀ ਮਿਰਚ ਵੀ ਆਉਂਦੀ ਹੈ। ਅਤੇ ਜਦੋਂ ਆਪਾਂ ਲਾਲ ਮਿਰਚ ਲੈਣ ਜਾਂਦੇ ਹਾਂ ਤਾਂ ਲਾਲ ਮਿਰਚ ਮਤਲਬ ਅਗਰ ਇੰਨਾ ਕੁ ਅਗਰ ਸਾਈਜ਼ ਆਪਾਂ ਲੈਂਦੇ ਹਾਂ, ਵੀਹ ਜਾਂ ਤੀਹ ਰੁਪਏ ਦੀ ਇੱਕ ਮਿਰਚੀ ਦਿੰਦੇ ਆ, ਠੀਕ ਹੈ। ਕਦੀ ਕਦੀ ਪੰਜਾਹ ਰੁਪਏ ਦੀ ਵੀ ਦਿੰਦੇ ਆ, ਅਗਰ ਥੋੜ੍ਹੀ ਵੱਡੀ ਹੋਏ ਨਾ ਤਾਂ ਪੰਜਾਹ ਰੁਪਏ ਦੀ ਇੱਕ ਮਿਰਚੀ ਦਿੰਦੇ ਨੇ ਲਾਲ। ਲਾਲ ਵੀ ਹੁੰਦੀ ਹੈ ਅਤੇ ਪੀਲੀ ਵੀ ਹੁੰਦੀ ਹੈ, ਠੀਕ ਹੈ। ਤਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਕਿ ਆਪਾਂ ਨੂੰ ਇਹ ਕਿੰਨਾ ਬੇਵਕੂਫ ਬਣਾਉਂਦੇ ਨੇ ਕਿ ਦੇਖੋ ਜੀ, ਆਹ ਹਰੀਆਂ ਮਿਰਚਾਂ ਨੇ ਦੋ, ਠੀਕ ਹੈ। ਅਤੇ ਆਹ ਦੇਖੋ ਜੀ, ਮੇਰੇ ਕੋਲ ਇੱਕ ਮਿਰਚ ਹੈ, ਇਹ ਵੀ ਹਰੀ ਹੈ, ਪਰ ਇਹਦਾ ਰਾਜ਼ ਦੇਖੋ ਜੀ, ਇਹ ਮੈਂ ਤਿੰਨ ਕੁ ਦਿਨ ਪਹਿਲਾਂ ਲੈ ਕੇ ਆਈ ਸੀ ਅਤੇ ਮੈਂ ਅੱਜ ਬਣਾਉਣ ਲੱਗੀ ਸੀ ਇਹਨੂੰ, ਮਿਰਚੀ ਨੂੰ ਫਰਿੱਜ 'ਚ ਪਈ ਸੀ ਅਤੇ ਮੈਂ ਅੱਜ ਬਣਾਉਣ ਲੱਗੀ। ਅਤੇ ਜਦ ਮੈਂ ਦੇਖਿਆ ਤਾਂ ਦੇਖੋ ਜੀ, ਆਹ ਮਿਰਚੀ ਜਿਹੜੀ ਹੈ ਇਹ ਕੀ ਹੋ ਰਹੀ ਹੈ, ਪੀਲੀ ਹੋ ਰਹੀ ਹੈ। ਤਾਂ ਅਗਰ ਮੈਂ ਇਸ ਮਿਰਚੀ ਨੂੰ ਥੋੜ੍ਹੇ ਦਿਨ ਹੋਰ ਪਈ ਰਹਿਣ ਦੇਵਾਂ ਤਾਂ ਇਸ ਮਿਰਚੀ ਨੇ ਪੀਲੇ ਹੋ ਜਾਣਾ, ਠੀਕ ਹੈ। ਇੱਕ ਤਾਂ ਇਹ ਮਿਰਚੀ ਪੁਰਾਣੀ ਹੋ ਗਈ, ਫਿਰ ਇਹ ਪੀਲੀ ਹੋ ਗਈ। ਤਾਂ ਪੀਲੀ ਹੁੰਦਿਆਂ ਹੀ ਇਸ ਮਿਰਚੀ ਦਾ ਰੇਟ ਜਿਹੜਾ ਹੈ ਉਹ ਇੰਨਾ ਵੱਧ ਜਾਂਦਾ ਹੈ ਕਿ ਆਹ ਜਿਹੜੀ ਸਾਈਜ਼ ਦੀ ਮਿਰਚੀ ਹੈ ਵੀਹ ਜਾਂ ਤੀਹ ਰੁਪਈਏ ਦੀ ਇੱਕ ਮਿਰਚੀ ਮਿਲਣੀ ਹੈ, ਅਤੇ ਜੇ ਇਸ ਤੋਂ ਵੱਡਾ ਸਾਈਜ਼ ਹੋਇਆ ਤਾਂ ਇਹੀ ਮਿਰਚੀ ਆਪਾਂ ਨੂੰ ਪੰਜਾਹ ਰੁਪਈਏ 'ਚ। ਕਿ ਉਹਨਾਂ ਨੇ ਕੀ ਕਰਨਾ, ਲਿਫਾਫੇ ਦੇ ਵਿੱਚ ਬੰਨ੍ਹ ਕੇ ਰੱਖ ਦਿੱਤੀਆਂ ਅਤੇ ਚਲੋ ਜੀ ਮਿਰਚੀ ਪੀਲੀ ਹੋ ਗਈ ਅਤੇ ਉਹਦਾ ਰੇਟ ਵੱਧ ਗਿਆ। ਹਾਲਾਂਕਿ ਲਾਲ ਮਿਰਚ ਜਿਹੜੀ ਉਹ ਪੌਦੇ ਦੇ ਨਾਲ ਹੀ ਹੋ ਜਾਂਦੀ ਹੈ, ਪਰ ਪੀਲੀ ਮਿਰਚ ਜਿਹੜੀ ਹੈ ਉਹ ਮੈਨੂੰ ਨਹੀਂ ਲੱਗਦਾ ਕਿ ਪੌਦੇ ਦੇ ਨਾਲ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ। ਦੇਖੋ ਆਹ ਹੁਣ ਮੇਰੀ ਅਗਰ ਹਰੀ ਮਿਰਚ ਘਰੇ ਪਈ ਪੀਲੀ ਹੋ ਰਹੀ ਹੈ ਤਾਂ ਜਿਹੜੀਆਂ ਮਾਰਕੀਟ 'ਚ ਮਿਰਚਾਂ ਆਉਂਦੀਆਂ, ਉਹ ਵੀ ਐਵੇਂ ਹੀ ਪੀਲੀਆਂ ਹੋ ਜਾਂਦੀਆਂ ਹੋਣੀਆਂ, ਲਾਲ ਵੀ ਹੋ ਜਾਂਦੀਆਂ ਨੇ ਮਿਰਚਾਂ। ਕਦੇ ਕਦੇ ਆਪਾਂ ਲਿਫਾਫੇ 'ਚ ਬੰਨ੍ਹ ਕੇ ਰੱਖੀਏ ਤਾਂ ਲਾਲ ਵੀ ਹੋ ਜਾਂਦੀ ਹੈ। ਪਰ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਲਾਲ ਮਿਰਚ ਜਿਹੜੀ ਉਹ ਪੌਦੇ ਦੇ ਨਾਲ ਵੀ ਹੁੰਦੀ ਹੈ, ਕਿਉਂਕਿ ਛੋਟੀਆਂ ਲਾਲ ਮਿਰਚਾਂ ਜਿਹੜੀਆਂ ਆਪਾਂ ਸਬਜ਼ੀ ਦੇ ਵਿੱਚ ਪਾਉਂਦੇ ਹਾਂ, ਉਹ ਮਿਰਚਾਂ ਜਿਹੜੀਆਂ ਨੇ ਲਾਲ, ਉਹ ਪੌਦਿਆਂ ਦੇ ਨਾਲ ਹੀ ਲਾਲ ਹੋ ਜਾਂਦੀਆਂ ਨੇ, ਗਰਮੀ ਦੇ ਨਾਲ ਲਾਲ ਹੋ ਜਾਂਦੀਆਂ ਨੇ। ਤਾਂ ਉਹ ਲਾਲ ਜਦੋਂ ਹੋ ਜਾਂਦੀਆਂ ਨੇ ਤਦ ਉਹਨਾਂ ਮਿਰਚਾਂ ਨੂੰ ਤੋੜਿਆ ਜਾਂਦਾ ਹੈ, ਫਿਰ ਉਹਨਾਂ ਨੂੰ ਸੁਕਾਇਆ ਜਾਂਦਾ ਹੈ, ਪੀਸਿਆ ਜਾਂਦਾ ਹੈ, ਫਿਰ ਉਹ ਮਾਰਕੀਟ ਦੇ ਵਿੱਚ ਆਉਂਦੀਆਂ ਨੇ ਜਿਹੜੀਆਂ ਆਪਾਂ ਸਬਜ਼ੀ 'ਚ ਪਾਉਂਦੇ ਹਾਂ। ਸੋ ਮੇਰੇ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਕਿ ਦੇਖੋ ਜੀ, ਪੀਲੀ ਹੋ ਗਈ ਮਿਰਚ, ਔਰ ਅਗਰ ਇਹ ਥੋੜ੍ਹੇ ਦਿਨ ਮਿਰਚ ਉਹਨਾਂ ਦੇ ਕੋਲ ਹੋਰ ਪਈ ਰਹਿੰਦੀ ਉੱਥੇ ਲਿਫਾਫੇ 'ਚ, ਤਾਂ ਮੈਂ ਅਗਰ ਪੀਲੀ ਮਿਰਚ ਲੈਣ ਜਾਂਦੀ ਤਾਂ ਮੈਨੂੰ ਤੀਹ ਰੁਪਈਏ ਦੀ ਇੱਕ ਮਿਰਚ ਮਿਲਣੀ ਸੀ, ਜਦੋਂ ਕਿ ਮੈਨੂੰ ਵੀਹਾਂ ਰੁਪਈਆਂ ਦੇ ਵਿੱਚ ਪਾਈਆ ਮਿਰਚਾਂ ਮਿਲ ਗਈਆਂ, ਯਾਨੀ ਕਿ ਢਾਈ ਸੌ ਗ੍ਰਾਮ ਮਿਲ ਗਈਆਂ। ਨਹੀਂ ਤਾਂ ਉਹਨਾਂ ਨੇ ਮੈਨੂੰ ਇੱਕ ਮਿਰਚ ਜਿਹੜੀ ਸੀ ਉਹ ਵੀਹ ਰੁਪਏ ਦੀ ਦੇਣੀ ਸੀ ਅਗਰ ਜੇ ਮੈਂ ਪੀਲੀ ਲੈਣ ਜਾਂਦੀ। ਤੋ ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ? ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਮਿਲਦੇ ਹਾਂ ਅੱਗੇ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ। ਤਦ ਤੱਕ ਤੁਸੀਂ ਸਾਰੇ ਖੁਸ਼ ਰਹੋ, ਹੱਸਦੇ ਰਹੋ ਤੇ ਮੁਸਕਰਾਉਂਦੇ ਰਹੋ।